ਜਦੋਂ ਮਾਤਾ ਜੀਤੋ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੋਲੋਂ ਮੁਕਤੀ ਦੀ ਸਾਧਨਾ ਕਰਕੇ ਦਸਮ ਦਵਾਰ ਦੀ ਸੁੱਖ ਦੀ ਸੋਝੀ ਪ੍ਰਾਪਤ ਕੀਤੀ ਅਤੇ ਆਪ ਜੀ ਨੇ ਜਾਣ ਲਿਆ ਸੀ ਕਿ ਸਾਹਿਬਜ਼ਾਦਿਆਂ ਜੀ ਦੀਆਂ ਸ਼ਹੀਦੀਆਂ ਜੰਗ ਵਿੱਚ ਹੋ ਜਾਣੀਆਂ ਹਨ, ਤਦੋਂ ਮਾਤਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪ ਆਪਣੀ ਅੰਸ਼ ਨੂੰ ਜਗਤ ਵਿੱਚ ਰੱਖੋ, ਜਿਸ ਨਾਲ ਸੰਸਾਰ ਵਿੱਚ ਸਾਂਝ ਬਣੀ ਰਹੇ। ਅਤੇ ਮਾਤਾ ਜੀ ਨੇ ਗੁਰੂ ਜੀ ਨੂੰ ਫਰਮਾਇਆ ਕਿ ਸੰਸਾਰ ਵਿੱਚ ਪੁੱਤਰਾਂ ਨਾਲ ਹੀ ਮੇਲ ਮਿਲਾਪ ਰਹਿੰਦਾ ਹੈ, ਸੋ ਆਪ ਮੇਰੀ ਇਹ ਬੇਨਤੀ ਪ੍ਰਵਾਨ ਕਰੋ। ਸ਼੍ਰੀ ਜੀਤੋ ਜੀ ਤੋਂ ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਹੱਸ ਕੇ ਕਹਿਣ ਲੱਗੇ, ਤੁਸੀਂ ਇਤਨਾ ਸਿਮਰਨ ਅਭਿਆਸ ਕਰਕੇ ਸਭ ਕੁਝ ਪ੍ਰਾਪਤ ਕੀਤਾ ਹੈ, ਸੋ ਤੁਸੀਂ ਇਹ ਸਾਰਾ ਯੋਗ ਅਤੇ ਸਿੱਧੀਆਂ ਆਪਣੀ ਸੰਤਾਨ ਵਾਸਤੇ ਪਾਈਆਂ ਹਨ। ਭੂਤ ਭਵਿੱਖ ਦੀ ਤੁਹਾਨੂੰ ਖਬਰ ਹੈ, ਫਿਰ ਵੀ ਤੁਸੀਂ ਝੂਠੇ ਮੋਹ ਵਿੱਚ ਅਜੇ ਤੱਕ ਫਸੇ ਹੋਏ ਹੋ। ਮਾਤਾ ਜੀਤੋ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਮੈਂ ਜਗਤ ਦੀ ਰੀਤੀ ਅਨੁਸਾਰ ਬੇਨਤੀ ਕੀਤੀ ਹੈ, ਅੱਗੇ ਆਪ ਮਾਲਕ ਹੋ, ਜਿਵੇਂ ਮਰਜ਼ੀ ਹੋਵੇ ਕਰੋ, ਪਰ ਮੇਰੀ ਬੇਨਤੀ ਹੈ ਕਿ ਮੈਂ ਇਹ ਵੱਡੇ ਦੁੱਖ ਦੇਖਣੇ ਨਹੀਂ ਚਾਹੁੰਦੀ। ਇਸ ਵਾਸਤੇ ਤੁਸੀਂ ਕਿਰਪਾ ਕਰੋ ਕਿ ਮੈਂ ਆਪਣਾ ਸਰੀਰ ਤਿਆਗ ਕੇ ਪਹਿਲਾਂ ਹੀ ਚਲੀ ਜਾਵਾਂ। ਸਤਿਗੁਰੂ ਜੀ ਨੇ ਫਰਮਾਇਆ, ਹਾਂ, ਅੱਗੇ ਪਿੱਛੇ ਆਪਣੀ ਵਾਰੀ ਸਿਰ ਸਭ ਨੇ ਜਾਣਾ ਹੈ। ਜੇ ਤੇਰਾ ਚਿੱਤ ਉਪਰਾਮ ਹੋ ਗਿਆ ਹੈ ਅਤੇ ਇਹ ਤੇਰੀ ਮਰਜ਼ੀ ਹੈ ਤਾਂ ਸਰੀਰ ਦਾ ਤਿਆਗ ਕਰਕੇ ਚਲੇ ਜਾਓ। ਆਪਣੇ ਸੁਆਮੀ ਸਤਿਗੁਰੂ ਜੀ ਦੇ ਬਚਨ ਸੁਣ ਕੇ ਮਾਤਾ ਜੀ ਨੇ ਨਮਸਕਾਰ ਕੀਤੀ ਅਤੇ ਇਸ਼ਨਾਨ ਕਰਕੇ ਕੁਸ਼ਾ ਆਸਣ ਦੇ ਉੱਤੇ ਯੋਗ ਅਭਿਆਸ ਦੁਆਰਾ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਬ੍ਰਹਮਰੰਦਰ ਦੇ ਰਸਤੇ ਗੁਰਪੁਰੀ ਨੂੰ ਸਿਧਾਰ ਗਏ। ਆਪ ਜੀ ਦੇ ਸਰੀਰ ਵਾਸਤੇ ਬਵਾਨ ਸਜਾਇਆ ਗਿਆ, ਜਿਸ ਨੂੰ ਸਾਰੀਆਂ ਸੰਗਤਾਂ ਤੇ ਰਬਾਬੀ ਕੀਰਤਨ ਅਤੇ ਸਤਨਾਮ ਦਾ ਜਾਪ ਕਰਦੇ ਹੋਏ ਗੁਰੂ ਜੀ ਦੀ ਆਗਿਆ ਅਨੁਸਾਰ ਪਿੰਡ ਅਗੰਮਪੁਰ ਅਨੰਦਪੁਰ ਸਾਹਿਬ ਤੋਂ ਪੱਛਮ ਦਿਸ਼ਾ ਲਗਭਗ ਇੱਕ ਮੀਲ ਦੂਰ ਚੰਦਨ ਚਿਖਾ ਉੱਤੇ ਰੱਖ ਕੇ ਸੰਸਕਾਰ ਕੀਤਾ। ਇਸ ਅਸਥਾਨ ਉੱਤੇ ਗੁਰਦੁਆਰਾ ਦਿਹੋਰਾ ਬਣਿਆ ਹੋਇਆ ਹੈ, ਜੋ ਮਾਤਾ ਜੀਤੋ ਜੀ ਕਰਕੇ ਪ੍ਰਸਿੱਧ ਹੈ। ਮਾਤਾ ਜੀ ਦਾ ਦੇਹਾਂਤ ਤੇਰਾਂ ਅੱਸੂ ਸੰਮਤ ਸਤਾਰਾਂ ਸੌ ਸਤਵੰਜਾ ਵਿੱਚ ਹੋਇਆ। ਮਾਤਾ ਜੀ ਦਾ ਇਸ ਤਰ੍ਹਾਂ ਯੋਗ ਅਭਿਆਸ ਦੁਆਰਾ ਆਪਣੀ ਇੱਛਾ ਅਨੁਸਾਰ ਝਟਪਟ ਹੀ ਸਰੀਰ ਤਿਆਗ ਜਾਣਾ ਸੁਣ ਕੇ ਇੱਕ ਪਰਸਰਾਮ ਵੈਰਾਗੀ, ਜੋ ਸੰਗਤ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਸੀ, ਉਸਨੇ ਵੀ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀਓ, ਮੈਨੂੰ ਵੀ ਉਸ ਵਿਧੀ ਨਾਲ ਉਪਦੇਸ਼ ਦਿਓ ਜਿਸ ਨਾਲ ਤੁਸਾਂ ਮਾਤਾ ਜੀਤੋ ਜੀ ਨੂੰ ਦਿੱਤਾ ਸੀ। ਦੇਖੋ, ਉਹ ਵਡਭਾਗਣ ਥੋੜੇ ਦਿਨਾਂ ਵਿੱਚ ਹੀ ਜੋਗ ਨੂੰ ਸਿੱਧ ਕਰਕੇ ਸਰੀਰ ਤਿਆਗ ਗਏ ਹਨ। ਜੋਗੀ ਦੇ ਚਿੱਤ ਦੀ ਅਭਿਲਾਖਾ ਪੂਰੀ ਕਰਨ ਵਾਸਤੇ ਗੁਰੂ ਜੀ ਨੇ ਉਸ ਨੂੰ ਵੀ ਸਾਰੀ ਵਿਧੀ ਚੰਗੀ ਤਰ੍ਹਾਂ ਸਮਝਾ ਦਿੱਤੀ, ਜਿਸ ਦੁਆਰਾ ਪਰਸਰਾਮ ਬੈਰਾਗੀ ਵੀ ਸਰੀਰ ਤਿਆਗ ਕੇ ਸੂਰਜ ਮੰਡਲ ਦੇ ਰਸਤੇ ਬ੍ਰਹਮ ਲੋਕ ਨੂੰ ਚਲਾ ਗਿਆ। ਇਹ ਵਰਤਾਂਤ ਦੇਖ ਕੇ ਭਾਈ ਰਾਮ ਕੁੰਵਰ ਜੀ ਨੇ ਵੀ ਗੁਰੂ ਜੀ ਅੱਗੇ ਬੇਨਤੀ ਕੀਤੀ, ਮੈਨੂੰ ਵੀ ਉਹ ਵਿਧੀ ਸਮਝਾਓ ਜਿਹੜੀ ਤੁਸਾਂ ਪਰਸਰਾਮ ਨੂੰ ਦਿੱਤੀ ਹੈ। ਗੁਰੂ ਜੀ ਨੇ ਹੱਸ ਕੇ ਕਿਹਾ ਕਿ ਭਾਈ, ਤੈਨੂੰ ਜੋ ਸਤ ਚਿੱਤ ਆਨੰਦ ਬ੍ਰਹਮ ਦਾ ਗਿਆਨ ਹੋਇਆ ਹੈ, ਤੇਰੀ ਯੋਗ ਸਾਧਨਾ ਇਹੀ।